ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡੇ ਆਪਣੇ YouTube channel Panth Brar vlog ਤੇ। ਤੇ ਆਪਾਂ ਜੀ ਇੱਕ ਬਹੁਤ ਹੀ ਖੂਬਸੂਰਤ ਕੰਟਰੀ ਵਿੱਚ, ਜਿਹਨੂੰ ਆਪਾਂ ਸਿੰਘਾਪੁਰ ਕਹਿੰਦੇ ਆਂਗੇ। ਤੇ ਇੱਥੇ ਆਪਾਂ ਹੁਣ ਹੈਗੇ ਤਾਂ ਥੋੜ੍ਹੇ ਵੱਧ ਸਮੇਂ ਲਈ ਆ, ਤੇ ਪਰ ਆਪਾਂ ਇੱਕ ਦੋ ਪਾਰਟ ਪਾਵਾਂਗੇ ਇੱਥੇ ਦੇ, ਵੀ ਤੁਹਾਨੂੰ ਕੰਟਰੀ ਟੂਰ ਕਰਾਵਾਂਗੇ ਇੱਥੇ ਦਾ। ਤੇ ਇੱਥੇ ਮੇਨਲੀ ਤੁਸੀਂ ਵੇਖ ਸਕਦੇ ਹੋ ਬੱਸਿਸ ਤੇ MRTs ਜਾਂਦੀਆਂ ਨੇ, ਜਿਵੇਂ ਹੁਣ ਉੱਤੇ MRT ਜਾਂਦੀ ਆ, ਆਪਾਂ ਹੁਣ MRT ਜਾਣਾ। ਹਰ ਇੱਕ ਸ਼ਹਿਰ ਦੇ ਨੇੜੇ ਤੇੜੇ MRT station ਆ ਤੇ ਬੱਸ ਸਟੇਸ਼ਨ ਆ ਜਿਹੜਾ, ਉਹ ਤਾਂ ਚਲੋ ਹਰੇਕ ਬਲਾਕ ਦੇ ਥੱਲੇ ਹੀ ਹੁੰਦਾ ਗਾ। ਜਿਵੇਂ ਇੱਥੇ ਘਰ ਨਹੀਂ ਹੁੰਦੇ, ਇੱਥੇ ਬਲਾਕ ਹੁੰਦੇ ਆ। ਤੇ ਐਵੇਂ ਕਰਕੇ ਜਿਵੇਂ ਇੱਥੇ ਬਲਾਕ ਨੰਬਰ ਹੁੰਦੇ ਆ, ਬਿਲਡਿੰਗ ਨੰਬਰ ਮਤਲਬ। ਬਹੁਤ ਸੋਹਣਾ ਸ਼ਹਿਰ ਆ ਜੀ। ਇੱਥੇ ਜੀ ਆਪਾਂ ਨੂੰ ਜਿਵੇਂ ਗੱਡੀਆਂ ਦੀਆਂ ਲਾਈਟਾਂ ਹੁੰਦੀਆਂ ਨੇ, ਉਵੇਂ ਹੀ ਵੇਟ ਕਰਨੀ ਪੈਂਦੀ ਆ ਲਾਈਟ ਹੋਣ ਦੀ, ਤੇ ਫੇਰ ਕ੍ਰਾਸ ਕਰ ਸਕਦੇ ਆ। ਤੇ ਵੇਖ ਸਕਦੇ ਹੋ ਤੁਸੀਂ। ਤੇ ਆਪਾਂ ਜੀ ਮਿਲਦੇ ਆ ਤੁਹਾਨੂੰ ਹੁਣ MRT ਦੇ ਵਿੱਚ ਜਾ ਕੇ, ਜਿਵੇਂ ਹੁਣ ਲਾਈਟ ਹੋ ਗਈ ਆ ਆਪਣੀ। ਆਪਾਂ ਹੁਣ ਪਹੁੰਚ ਗਏ ਆ ਜੀ MRT ਦੇ ਵਿੱਚ, ਤੇ ਇੱਥੋਂ ਆਪਣੇ ਦੋ ਲਾਈਨਾਂ ਜਾਂਦੀਆਂ ਨੇ। ਇੱਕ ਜਿਵੇਂ MRT ਦੀਆਂ ਲਾਈਨਾਂ ਹੁੰਦੀਆਂ ਨੇ, ਵੇਖ ਸਕਦੇ ਹੋ ਜਿਵੇਂ ਉਰੇ ਰੈੱਡ ਲਾਈਨ ਤੇ ਬਰਾਊਨ ਲਾਈਨ ਵਿਖਾਉਂਦੇ ਆ, ਉਵੇਂ ਹੀ red line, green line, brown line, blue line, ਐਵੇਂ ਕਰਕੇ ਲਾਈਨਾਂ ਨੇਗੀਆਂ ਤੇ ਉਹ ਹਰੇਕ ਸ਼ਹਿਰ ਦੇ ਵਿੱਚ ਕਨੈਕਟਡ ਨੇ। ਜਿਵੇਂ ਆਹ ਆਪਣਾ ਸਾਰਾ ਸਿੰਘਾਪੁਰ ਆ ਤੇ ਆਹ ਗ੍ਰੀਨ ਲਾਈਨ ਜਾਂਦੀ ਆ, yellow line, circle line and red line, brown line, purple line, blue line, ਤੇ ਐਵੇਂ ਆਹ ਸਾਰੀਆਂ ਲਾਈਨਾਂ ਜਾਂਦੀਆਂ ਨੇ ਜੋ ਕਿ ਆਪਣੀ ਹਰ ਇੱਕ ਸਿਟੀ ਦੇ ਨਾਲ ਕਨੈਕਟਡ ਆ।
ਜਿਵੇਂ ਆਹ ਟਾਈਮ ਦਿੱਤਾ ਹੋਇਆ ਵੀ ਇੰਨੇ ਇੰਨੇ ਟਾਈਮ 'ਚ ਜਿਹੜੀ ਤੁਹਾਡੀ MRT ਆ ਉਹ ਆਉਣੀ ਆ। ਜਿਵੇਂ ਜਿਹੜਾ ਇਹ ਵਲੌਗ ਆ, ਇਹਦੇ ਵਿੱਚ ਤਾਂ ਆਪਾਂ ਤੁਹਾਨੂੰ ਜਿਹੜੀਆਂ ਬੇਸਿਕ ਬੇਸਿਕ ਚੀਜ਼ਾਂ ਨੇਗੀਆਂ ਸਿੰਘਾਪੁਰ ਦੀਆਂ, ਉਹ ਸਮਝਾ ਦੇਣੀਆਂ ਨੇਗੀਆਂ। ਤੇ then ਫਿਰ ਆਪਾਂ ਇੱਥੇ ਲੋਕੇਸ਼ਨਾਂ ਬਹੁਤ ਸੋਹਣੀਆਂ ਸੋਹਣੀਆਂ ਨੇ, ਆਪਾਂ ਫਿਰ ਅਗਲੇ ਵਲੌਗ ਵਿੱਚ ਜਿਹੜਾ ਆਪਣਾ ਪਾਰਟ 2 ਆਊਗਾ, ਉਹਦੇ ਵਿੱਚ ਆਪਾਂ ਫਿਰ ਜਾਵਾਂਗੇ ਦੂਜੀਆਂ ਲੋਕੇਸ਼ਨਾਂ 'ਤੇ ਜਿਹੜੀਆਂ ਸੋਹਣੀਆਂ ਸੋਹਣੀਆਂ ਬਣੀਆਂ ਨੇ। ਆ MRT ਤੁਸੀਂ ਵੇਖ ਸਕਦੇ ਹੋ, ਐਕਸੀਲੇਟਰਸ ਲੱਗੇ ਹੋਏ ਨੇ ਜੀ। ਤੇ ਜਿਵੇਂ ਕੁਛ ਕੁਛ ਕੁ ਥਾਵਾਂ 'ਤੇ ਬਈ ਇੱਥੇ ਜਿਹੜੀਆਂ ਬਿਲਡਿੰਗਾਂ ਨੇ ਉਹ ਵੀ ਪੁਰਾਣੀਆਂ ਨੇ। ਜਿਵੇਂ ਹੁਣ ਆਹ ਤੁਸੀਂ ਵੇਖ ਸਕਦੇ ਹੋ, ਇਹ ਪੁਰਾਣੇ ਘਰ ਬਣੇ ਹੋਏ ਨੇਗੇ ਤੇ ਇਹਨਾਂ ਨੇ ਹਜੇ ਤੱਕ ਸਾਂਭ ਕੇ ਰੱਖੇ ਹੋਏ ਨੇ। ਤੇ ਵੈਸੇ ਤਾਂ ਚਲੋ ਅਪਗ੍ਰੇਡ ਆ ਜਿਹੜਾ ਉਹ ਟਾਈਮ ਦੇ ਹਿਸਾਬ ਨਾਲ ਹੋ ਹੀ ਜਾਂਦਾ, ਕੋਈ ਅੰਤ ਹੀ ਹੈ ਨਹੀਂ, ਟੈਕਨੋਲੋਜੀ ਬਹੁਤ ਵਧੀ ਜਾਂਦੀ ਆ। ਪਰ ਕੁਛ ਕੁ ਜਿਹੜੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਉਹ ਬੜੀਆਂ ਚੰਗੀਆਂ ਲੱਗਦੀਆਂ ਨੇ ਜਦ ਬੰਦਾ ਦੇਖਦਾ ਹੈਗਾ। ਤੇ ਇਹਨਾਂ ਨੇ ਦੇਖੋ ਅਜੇ ਤੱਕ ਆਹ ਘਰ ਆ ਜਿਹੜੇ ਆ ਸਾਂਭ ਕੇ ਰੱਖੇ ਹੋਏ ਨੇ। ਤੇ ਆਹ ਜਿਹੜੇ ਵੱਡੇ ਇਹ ਕੌਂਡੋ ਕਹਿੰਦੇ ਆ ਬਾਈ ਇਹਨਾਂ ਨੂੰ, ਇਹ ਪ੍ਰਾਈਵੇਟ ਹੁੰਦੇ ਨੇ।
You said never let me go. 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 You.
ਬਾਕੀ ਬਈ ਜਿਹੜਾ ਸਿੰਘਾਪੁਰ ਦਾ ਵੈਦਰ ਆ ਨਾ, ਬਹੁਤ ਹੀ ਜ਼ਿਆਦਾ ਸੋਹਣਾ ਗਾ। ਜਿਵੇਂ ਇੱਥੇ ਜੇ 30-35 ਤੋਂ ਅੱਪ ਟੈਂਪਰੇਚਰ ਚਲੇ ਗਿਆ, ਨਾਲ ਹੀ ਉਰੇ ਮੀਂਹ ਪੈ ਜਾਣਾ। ਤੇ ਬਾਕੀ ਵੈਸੇ ਤਾਂ 12 ਮਹੀਨੇ ਗਰਮੀ ਹੁੰਦੀ ਆ, ਪਰ ਗਰਮੀ ਉਹ ਵਾਲੀ ਗਰਮੀ ਨਹੀਂ ਹੁੰਦੀ ਜਿਵੇਂ ਆਪਣੇ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਆ, ਔਖਾ ਹੀ ਹੋ ਜਾਂਦਾ ਰਹਿਣਾ। ਇੱਥੇ ਮੀਂਹ ਪੈ ਜਾਂਦਾ, ਜੇ ਗਰਮੀ ਹੋ ਜੇ ਨਾਲ ਹੀ ਮੀਂਹ ਪੈ ਜਾਂਦਾ। ਬਾਕੀ ਜਿਹੜੇ ਵੀਰ ਨਵੇਂ ਆ, ਵੈਸੇ ਤਾਂ ਸਾਰੇ ਵੀਰ ਨਵੇਂ ਹੀ ਆ ਕਿਉਂਕਿ ਆਪਣਾ ਇਹ ਨਵਾਂ ਚੈਨਲ ਹੀ ਆ ਤੇ ਪਹਿਲਾ ਹੀ ਵਲੌਗ ਆ, ਤੇ ਸਪੋਰਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦੱਬ ਦਿਓ, ਜਿਹਦੇ ਨਾਲ ਆਉਣ ਵਾਲੇ ਜਿਹੜੇ ਵਲੌਗ ਆ ਉਹ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕਣ। ਤੇ ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ 'ਚ ਅਗਲੇ ਪਾਰਟ 'ਚ। ਤੇ thank you so ਮੱਚ ਬਾਈ ਸਾਰਿਆਂ ਦਾ।
Focus.